ਸਤਿ ਸ਼੍ਰੀ ਅਕਾਲ ਜੀ। ਆਹ ਜੋ ਤੁਸੀਂ ਕੋਠੀ ਦੇਖ ਰਹੇ ਹੋ, ਇਹ ਮਾਡਰਨ ਡਿਜ਼ਾਈਨ ਦੀ ਕੋਠੀ ਹੈ ਜੀ। ਇਹ 2500 ਸਕੁਆਇਰ ਫੁੱਟ ਏਰੀਆ ਜੀ, 23 ਲੱਖ ਰੁਪਈਆ ਇਹਦੇ ਤੇ ਲਾਗਤ ਆਈ ਹੈ ਜੀ ਸਾਰੀ। ਤੇ ਬਹੁਤ ਸੋਹਣੀ ਅੰਦਰੋਂ ਵੀ ਕੋਠੀ, 1500 ਸਕੁਆਇਰ ਫੁੱਟ ਏਰੀਆ ਨੀਚੇ ਛੱਤਿਆ ਹੋਇਆ ਜੀ ਤੇ 1000 ਸਕੁਆਇਰ ਫੁੱਟ ਏਰੀਆ ਉੱਪਰ ਹੈ ਜੀ। ਇੱਕ ਗੱਲ ਹੈ ਬਾਈ ਜੀ, ਜੇ ਆਪਾਂ ਦੇਖਦੇ ਹਾਂ ਜ਼ਿਆਦਾਤਰ ਕੋਠੀਆਂ ਮਾਡਰਨ ਸਟਾਈਲ ਦੀਆਂ ਪਹਿਲਾਂ ਤੋਂ ਚੱਲੀਆਂ ਆਉਂਦੀਆਂ ਨੇ, ਹੁਣ ਕਲਾਸੀਕਲ ਡਿਜ਼ਾਈਨ ਦੀਆਂ ਵੀ ਖੇਤਾਂ ਦੇ ਵਿੱਚ ਲੋਕ ਬਹੁਤ ਪਾਉਂਦੇ ਆ। ਤੇ ਪਰ ਇੱਕ ਗੱਲ ਹੈ, ਆਹ ਕੋਠੀਆਂ ਤੋਂ ਟਰੈਂਡ ਚੱਲਿਆ ਸੀ ਖੇਤਾਂ 'ਚ ਕੋਠੀਆਂ ਪਾਉਣ ਦਾ। ਤੇ ਬਹੁਤ ਸੋਹਣੀ ਕੋਠੀ ਆ। ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਜਿਹਨੂੰ ਜਿਹਨੂੰ ਕਲਾਸੀਕਲ ਡਿਜ਼ਾਈਨ ਦੀਆਂ ਕੋਠੀਆਂ ਪਸੰਦ ਤੇ ਕਿਹਨੂੰ ਕਿਹਨੂੰ ਮਾਡਰਨ ਸਟਾਈਲ ਦੀਆਂ ਕੋਠੀਆਂ ਪਸੰਦ ਨੇ ਜੀ। ਅੰਦਰੋਂ ਵੀ ਦਿਖਾਵਾਂਗੇ ਦੋਸਤੋ। ਦੋਸਤੋ, ਇੱਕ ਗੱਲ ਆ ਵੀ ਕੋਠੀ ਪਾ ਕੇ ਪਲਾਸਟਰ ਕਰਕੇ ਚੁਗਾਠਾਂ ਵਗੈਰਾ ਫਿੱਟ ਨੇ, ਲੱਕੜ ਪੱਥਰ ਸਾਰਾ ਕੰਮ ਰਹਿੰਦਾ। ਹਜੇ ਤੱਕ 23 ਲੱਖ ਰੁਪਇਆ ਲਾਇਆ ਬਾਈ ਹੋਰਾਂ ਨੇ 2500 ਸਕੁਆਇਰ ਫੁੱਟ ਏਰੀਏ ਤੇ। ਤੇ ਜਾਇਜ਼ ਹੈ, ਜਿੰਨਾ ਕੁ ਤੁਹਾਨੂੰ ਲੱਗਦਾ ਵੀ ਜਾਇਜ਼ ਆ, ਇੰਨਾ ਕੁ ਲੱਗਿਆ ਹੋਣਾ ਚਾਹੀਦਾ ਵੀ ਸਹੀ ਆ। ਬਾਕੀ ਬਚਤ ਹਰ ਇੱਕ ਬੰਦਾ ਕਰਦਾ ਹਨਾ। ਆ ਦੇਖੋ, ਅੰਦਰੋਂ ਖੁੱਲ੍ਹੀ ਹੈ ਕੋਠੀ, ਰਸੋਈ ਆ ਗਈ ਜੀ ਬਹੁਤ ਵਧੀਆ ਤਰੀਕੇ ਦੀ, ਸੀਮਤ ਜਿਹੇ ਏਰੀਏ 'ਚ ਰਸੋਈ ਆ। ਅੰਦਰ ਮਿੱਟੀ ਮੁੱਟੀ ਪਾ ਰੱਖੀ ਹੈ ਬਾਈ ਹੋਰਾਂ ਨੇ, ਉਹ ਜ਼ਿਆਦਾ ਪੈ ਗਈ ਮਿੱਟੀ, ਅੰਦਰੋਂ ਕੱਢ ਰਹੇ ਸੀ ਤੇ ਫਿਰ ਬਾਅਦ 'ਚ ਪੱਥਰ ਪੁੱਥਰ ਲਾਉਣ ਵੇਲੇ ਫਿਰ ਦਿੱਕਤ ਆਉਂਦੀ ਆ। ਤੇ ਆ ਦੇਖੋ ਦੋਸਤੋ, ਕਮਰੇ ਵੀ ਉੱਧਰ ਖੁੱਲ੍ਹੇ ਆ। ਆ ਗਿਆ ਜੀ ਇੱਧਰ ਏਰੀਆ, ਮੇਰਾ ਖਿਆਲ ਹੈ ਸਟੋਰ ਦਾ ਏਰੀਆ ਆ ਗਿਆ ਜੀ। ਤੇ ਦੋ ਬੈੱਡਰੂਮ ਆ ਗਏ, ਕਿਚਨ ਆ ਗਿਆ ਜੀ, ਡਰਾਇੰਗ ਰੂਮ ਆ ਗਿਆ ਨੀਚੇ। ਤੇ ਜਿਵੇਂ ਅਕਸਰ ਆਪਾਂ ਦੇਖਦੇ ਹਾਂ, ਇੰਨੇ ਕੁ ਏਰੀਆ ਦੇ ਵਿੱਚ ਆਹ ਕੁਛ ਹੁੰਦਾ ਹੈ। ਤੇ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਦੇ ਹੁੰਦੇ ਹਾਂ ਦੋਸਤੋ ਵੀ ਜਦੋਂ ਆਪਾਂ ਕੋਠੀ ਦਿਖਾਉਣੀ ਹੁੰਦੀ ਆ, ਆਪਾਂ ਇਹ ਨਹੀਂ ਦੇਖਣਾ ਹੁੰਦਾ ਵੀ ਇਹ ਪਲਾਸਟਰ ਹੈ ਜਾਂ ਇਹ ਪਲਾਸਟਰ ਹੋਈ ਹੋਈ ਹੈ ਜਾਂ ਇਕੱਲੀ ਬਣਾਈ ਹੋਈ ਹੈ। ਆਪਣਾ ਇਹ ਮਕਸਦ ਹੁੰਦਾ ਵੀ ਆਪਾਂ ਤੁਹਾਨੂੰ ਕੋਠੀ ਦਿਖਾ ਦਈਏ, ਕੋਠੀ ਦੇ ਵਿੱਚੋਂ ਤੁਹਾਨੂੰ ਬਾਹਰੋਂ ਵੀ ਕੁਛ ਨਾ ਕੁਛ ਪਤਾ ਲੱਗੇ ਵੀ ਕਿੱਦਾਂ ਦੀ ਕੋਠੀ, ਕਿਹੋ ਜਿਹੀ ਸੋਹਣੀ ਲੱਗਦੀ ਹੈ, ਆਪਾਂ ਉੱਥੇ ਕੈਪਚਰ ਕਰ ਸਕਦੇ ਹੁੰਦੇ ਹਾਂ, ਪਿੱਕ ਵਗੈਰਾ ਲੈ ਸਕਦੇ ਹੁੰਦੇ ਹਾਂ ਵੀ ਆਪਾਂ ਵੀ ਆਪਣੀ ਕੋਠੀ ਦਾ ਫਰੰਟ ਇੱਦਾਂ ਦਾ ਬਣਾਉਣਾ। ਆਪਣਾ ਇਹ ਮਕਸਦ ਹੁੰਦਾ। ਅੰਦਰੋਂ ਵੀ ਆਪਾਂ ਨੂੰ ਇਹ ਦੇਖਣਾ ਹੁੰਦਾ ਵੀ ਆਪਾਂ ਕਿੱਡੇ ਕਿੱਡੇ ਕਮਰੇ ਰੱਖ ਕੇ ਕਿੰਨਾ ਖੁੱਲ੍ਹੀ ਰਹੂਗੀ ਕੋਠੀ। ਤੇ ਆਜੋ, ਉੱਪਰ ਲੈ ਕੇ ਜ਼ਰੂਰ ਚੱਲਦੇ ਹਾਂ ਤੁਹਾਨੂੰ। ਤੇ ਡਬਲ ਪੋਰਸ਼ਨ ਦੀ ਕੋਠੀ ਹੈ ਜੀ ਇਹ, ਮਾਡਰਨ ਸਟਾਈਲ ਦੀ। ਤੇ ਉੱਪਰੋਂ ਵੀ ਡੂਪਲੈਕਸ ਕੋਠੀ ਹੈ ਜੀ, ਉੱਪਰੋਂ ਵੀ ਏਰੀਆ ਬਹੁਤ ਖੁੱਲ੍ਹਾ ਰੱਖਿਆ ਹੋਇਆ। ਅੱਜ ਦਿਖਾਵਾਂਗੇ ਤੁਹਾਨੂੰ ਦੋਸਤੋ। ਆਹ ਦੇਖੋ ਇੱਧਰ, ਉੱਪਰ ਤੋਂ ਵੀ ਪਲਾਸਟਰ ਹੋਈ ਹੋਈ ਹੈ ਕੋਠੀ ਸਾਰੀ। ਆਹ ਓਪਨ ਏਰੀਆ ਆ ਗਿਆ ਜੀ, ਆਹ ਓਪਨ ਏਰੀਆ ਆ ਗਿਆ, ਉੱਪਰ ਨੂੰ ਪੌੜੀਆਂ ਜਾਂਦੀਆਂ ਨੇ, ਤਾਂ ਟੈਂਕੀ ਵਗੈਰਾ ਰੱਖੀ ਹੋਣੀ ਤੇ ਬਾਈ ਹੋਰਾਂ ਨੇ। ਇੱਧਰੋਂ ਦਿਖਾਉਂਦੇ ਤੁਹਾਨੂੰ ਅੰਦਰ ਜਾ ਕੇ। ਤੇ ਇਹ ਵਾਸ਼ਰੂਮ ਆ ਗਿਆ ਜੀ, ਉੱਪਰ ਵਾਲਾ ਵਾਸ਼ਰੂਮ। ਅਕਸਰ ਅੱਜ ਕੱਲ੍ਹ ਜੀ ਸਿੰਗਲ ਪੋਰਸ਼ਨ ਦੀਆਂ ਕੋਠੀਆਂ ਆਪਾਂ ਬਣਾ ਲੈਂਦੇ ਹਾਂ ਛੋਟੀ ਫੈਮਿਲੀ ਵਾਸਤੇ। ਅਸਲ 'ਚ ਜੇ ਡਬਲ ਪੋਰਸ਼ਨ ਦੀ ਕੋਠੀ ਹੁੰਦੀ ਹੈ, ਜਿਵੇਂ 1000 ਕੁ ਸਕੁਆਇਰ ਫੁੱਟ ਏਰੀਆ, 4 ਕੁ ਸਕੁਆਇਰ ਫੁੱਟ ਉੱਪਰ, ਉਹ ਵੀ ਬਹੁਤ ਸੀ ਛੋਟੀ ਫੈਮਿਲੀ ਵਾਸਤੇ ਬਹੁਤ ਹੁੰਦੀ ਹੈ। ਇੱਕ ਅੱਧਾ ਕਮਰਾ ਉੱਪਰ ਹੋਣਾ ਹੋਵੇ, ਉੱਪਰ ਹੁੰਦਾ ਹੈ ਜਦੋਂ, ਉਹਦਾ ਆਪਾਂ ਨਾ ਸਹੀ ਵਰਤੋਂ ਕਰ ਸਕਦੇ ਹੁੰਦੇ ਹਾਂ, ਜੇ ਕੋਈ ਰਿਸ਼ਤੇਦਾਰ ਦੋਸਤ ਆਉਂਦਾ। ਆਹ ਦੇਖੋ ਜੀ, ਉੱਪਰ ਵੀ ਬੈੱਡਰੂਮ ਤੇ ਬਹੁਤ ਵਧੀਆ ਸਟਾਈਲ ਦੀ ਕੋਠੀ ਹੈ ਜੀ। ਖੁੱਲ੍ਹਾ ਬੈੱਡਰੂਮ ਹੈ ਪੂਰਾ ਉੱਪਰ, ਤੇ ਇੱਧਰੋਂ ਆ ਗਿਆ ਓਪਨ ਏਰੀਆ ਜੀ। ਤੇ ਉੱਧਰ ਤੁਹਾਨੂੰ ਵਾਸ਼ਰੂਮ ਦਿਖਾਤਾ ਸੀ, ਬੈੱਡਰੂਮ ਤੇ ਆ ਗਿਆ ਵਾਸ਼ਰੂਮ ਆ ਗਿਆ ਜੀ, ਇੱਧਰ ਓਪਨ ਆ ਗਿਆ ਜੀ। ਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ ਜੀ ਇੱਦਾਂ ਦੀਆਂ ਕੋਠੀਆਂ ਹਵੇਲੀਆਂ ਦੇਖਣ ਵਾਸਤੇ, ਤੇ ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ। ਧੰਨਵਾਦ ਜੀ।